ਤੁਰ ਦੀਪਾ ਦਿਤਨ ਦੇ ਸੰਬੰਧੀ ਇੱਕ ਕੈਂਟ ਦੇ ਖਾਣੇ ਦੇ ਵਿੱਚ ਮਕੱਦਮਾ ਲੱਗਿਆ ਹੋਇਆ ਉਹਦੇ ਸੰਬੰਧ ਵਿੱਚ ਤੁਸੀਂ ਕਹਿਣਾ ਚਾਹੁੰਦੇ ਹੋ ਕੱਲ ਸਾਨੂੰ ਥਾਣਾ ਕੈਂਟ ਵਿਖੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਸਟਾਰ ਲਾਈਟ ਹੈ ਜੋ ਕਿ ਪੁੱਚੋ ਮਾਰਕੀਟ ਦੇ ਨੇੜੇ ਹੈਗਾ ਤੋ ਉਥੇ ਇਮੋਰਲ ਟਰੈਫਿਕਿੰਗ ਤਹਿ ਜੋ ਇਲੀਗਲ ਐਕਟੀਵਿਟੀਸ ਆ ਉਹ ਚੱਲਦੀਆਂ ਨੇ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕਦਮਾ ਦਰਜ ਕੀਤਾ ਗਿਆ ਮੁਕਦਮਾ ਦਰਜ ਕਰਕੇ ਉਥੇ ਰੇਡ ਕੀਤੀ ਗਈ ਜਦੋਂ ਉਥੇ ਰੇਡ ਕੀਤੀ ਗਈ ਤਾਂ ਉਥੇ ਮੌਕੇ ਤੇ ਦੋ ਲੜਕੀਆਂ ਮਿਲੀਆਂ ਜਿਨ੍ਹਾਂ ਨੇ ਵੀ ਆਪਣੀ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਤੋਂ ਇਸ ਤਰੀਕੇ ਦਾ ਜਿਹੜਾ ਗੈਰ ਕਾਨੂੰਨੀ ਐਕਟੀਵਿਟੀ ਹੈ ਦੇ ਵਿਪਾਰ ਦਾ ਕਰਵਾਇਆ ਜਾਂਦਾ ਹੈ ਤਾਂ ਜਿਸ ਤੇ ਉਸ ਹੋਟਲ ਜਿਹੜੀ ਉਹ ਹੋਟਲ ਸੀਗਾ ਉਸ ਦਾ ਜੋ ਮੈਨੇਜਰ ਜਾਂ ਮਾਲਕ ਸੀਗਾ ਉਸ ਦਾ ਨਾਮ ਹੈਗਾ ਗੁਰਦੀਪ ਸਿੰਘ ਪੁੱਤਰ ਜਰਾਵਰ ਸਿੰਘ ਉਸ ਉਸ ਤੇ ਮਕਦਮਾ ਦਰਜ ਕਰਕੇ ਉਸ ਦੀ ਇਸੇ ਸਬੰਧੀ ਗ੍ਰਿਫਤਾਰੀ ਪਾ ਲਈ ਹੈ ਇਸ ਸਬੰਧੀ ਹੁਣ ਅਸੀਂ ਡੰਗਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਇਸ ਸਾਰੇ ਰੈਕਟ ਦੇ ਵਿੱਚ ਹੋਰ ਕੌਣ ਕੌਣ ਇਨਵੋਲਵਡ ਸੀਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਕਿਸੇ ਹੋਰ ਦੀ ਕਿਸੇ ਕਿਸਮ ਦੀ ਵੀ ਇਸ ਤਰੀਕੇ ਸ਼ਮੂਲੀਅਤ ਪਾਈ ਜਾਂਦੀ ਹੈਗੀ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ। ਉਹਦੇ ਸਬੰਧ ਵਿੱਚ ਤੁਸੀਂ ਕਹਿਣਾ ਚਾਹੁੰਦੇ ਹੋ? ਕੱਲ ਸਾਨੂੰ ਥਾਣਾ ਕੈਂਟ ਵਿਖੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਸਟਾਰ ਲਾਈਟ ਹੈ ਜੋ ਕਿ ਪੁੱਚੋ ਮਾਰਕੀਟ ਦੇ ਨੇੜੇ ਹੈਗਾ ਤੋ ਉਥੇ ਇਮੋਰਲ ਟਰੈਫਿਕਿੰਗ ਤਹ ਜੋ ਇਲੀਗਲ ਐਕਟੀਵਿਟੀਜ਼ ਆ ਉਹ ਚੱਲਦੀਆਂ ਨੇ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਉਥੇ ਰੇਡ ਕੀਤੀ ਗਈ ਜਦੋਂ ਉਥੇ ਰੇਡ ਕੀਤੀ ਗਈ ਤਾਂ ਉਥੇ ਮੌਕੇ ਤੇ ਦੋ ਲੜਕੀਆਂ ਮਿਲੀਆਂ ਜਿਨ੍ਹਾਂ ਨੇ ਵੀ ਆਪਣੀ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਤੋਂ ਇਸ ਤਰੀਕੇ ਦਾ ਜਿਹੜਾ ਗੈਰ ਕਾਨੂੰਨੀ ਐਕਟੀਵਿਟੀ ਹੈ ਦੇਵਪਾਰ ਦਾ ਕਰਵਾਇਆ ਜਾਂਦਾ ਹੈ ਤਾਂ ਜਿਸ ਤੇ ਉਸ ਹੋਟਲ ਜਿਹੜੀ ਉਹ ਹੋਟਲ ਸੀਗਾ ਉਸ ਦਾ ਜੋ ਮੈਨੇਜਰ ਜਾਂ ਮਾਲਕ ਸੀਗਾ ਉਸ ਦਾ ਨਾਮ ਹੈਗਾ ਗੁਰਦੀਪ ਸਿੰਘ ਪੁੱਤਰ ਜਰਾਵਰ ਸਿੰਘ ਉਸ ਤੇ ਮੁਕੱਦਮਾ ਦਰਜ ਕਰਕੇ ਉਸ ਦੀ ਇਸ ਇਸ ਸੰਬੰਧੀ ਗ੍ਰਿਫਤਾਰੀ ਪਾ ਲਈ ਹੈ ਇਸ ਸੰਬੰਧੀ ਹੁਣ ਅਸੀਂ ਡੰਗਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਇਸ ਸਾਰੇ ਰੈਕਟ ਦੇ ਵਿੱਚ ਹੋਰ ਕੌਣ ਕੌਣ ਇਨਵੋਲਵਡ ਸੀਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਕਿਸੇ ਹੋਰ ਦੀ ਕਿਸੇ ਕਿਸਮ ਦੀ ਵੀ ਇਸ ਤਰੀਕੇ ਸ਼ਮੂਲੀਅਤ ਪਾਈ ਜਾਂਦੀ ਹੈਗੀ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ